ਦੋਸਤੋ, ਅੱਠ ਮਈ ਰਾਤ ਦੀਆਂ ਕੁਝ ਤਾਜ਼ਾ ਅਪਡੇਟਸ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਰਾਤ ਪਾਕਿਸਤਾਨ ਦੇ ਵੱਲੋਂ ਅਤੇ ਭਾਰਤ ਦੇ ਦਰਮਿਆਨ ਜਿਹੜੀ ਕਿ ਡਰੋਨ ਵਾਰ ਹੋਈ ਆ, ਤਾਂ ਕੁਝ ਸ਼ਹਿਰਾਂ ਦੇ ਉੱਤੇ ਡਰੋਨ ਹਮਲੇ ਕੀਤੇ ਗਏ। ਕਿੱਥੇ ਕਿੱਥੇ ਕੀਤੇ ਗਏ ਆ? ਮੋਸਟਲੀ ਪੰਜਾਬ ਦੇ ਪਠਾਨਕੋਟ 'ਚ ਕੀਤੇ ਗਏ, ਬਠਿੰਡਾ 'ਚ, ਜਲੰਧਰ 'ਚ ਇੱਕ ਕਾਰ ਦੇ ਉੱਤੇ ਡਰੋਨ ਡਿੱਗਿਆ, ਤੁਸੀਂ ਹਾਲਤ ਦੇਖ ਸਕਦੇ ਹੋ। ਬਾਕੀ ਜਿਹੜੀਆਂ ਮਿਸਾਈਲਾਂ ਮਸੂਈਲਾਂ ਆਈਆਂ ਸੀ ਉਹਨਾਂ ਦੇ ਵੱਲੋਂ, ਉਹ ਇੰਡੀਅਨ ਡਿਫੈਂਸ ਸਿਸਟਮ ਨੇ ਉਹਨਾਂ ਨੂੰ ਖਤਮ ਕਰਤਾ। ਬਾਕੀ ਇੱਕ ਵੀਰ ਦੀ ਵੀਡੀਓ ਆ ਰਹੀ ਹੈ, ਇੱਕ ਵਾਰੀ ਇਹ ਵੀਡੀਓ ਵੀ ਤੁਸੀਂ ਜ਼ਰੂਰ ਦੇਖੋ।
ਬਠਿੰਡੇ ਦੇ ਵਿੱਚ ਹੁਣੇ ਹੁਣੀ ਤਿੰਨ ਬੰਬ ਡਿੱਗੇ ਆ ਬਾਈ। ਤੇ ਗੱਲ ਕਰੀਏ ਆਪਣੇ ਅਹ, ਬਾਦਲ ਰੋਡ ਤੇ ਫੌਜ ਹੀ ਫੌਜ ਖੜੀ ਆ, ਤੇ ਬਾਕੀ ਸਾਡੇ ਸਾਰੇ ਘਰ ਦੇ ਬਾਹਰ ਆ ਗਏ। ਤੇ ਜਿੰਨੇ ਵੀ ਆ, ਮੈਂ ਤੁਹਾਨੂੰ ਗੱਲ ਕਰਾਂ ਵੀ ਘਰਾਂ ਦੇ ਵਿੱਚ ਨਾ ਰਹੋ, ਬਾਹਰ ਖੇਤਾਂ ਦੇ ਵਿੱਚ ਆ ਜਾਓ। ਤੇ ਬਾਕੀ ਤੁਸੀਂ ਆਹ ਵੀਡੀਓ ਵੇਖ ਲਓ ਜਿਹੜੀ ਮਜਾਲ ਉਹ। ਹਾਂਜੀ ਹਾਂਜੀ, ਕਰਦੇ ਆ ਬੰਦ।
ਥੱਲੇ ਆ ਜਾ, ਬਰਕੈਨ ਥੱਲੇ, ਬਰਕੈਨ ਥੱਲੇ ਆ ਜਾ, ਨਾ ਕਰੋ। ਓਏ ਆ ਦੇਖ, ਉਹ ਡਿੱਗੂਗਾ ਇੱਥੇ, ਡਿੱਗੂਗਾ। ਨਹੀਂ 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 ਨਹੀਂ, ਓਏ ਰੌਲਾ ਨਾ ਪਾਓ। ਓਏ ਬਰਕੈਨ ਥੱਲੇ ਚੱਲੀਏ, ਬਰਕੈਨ ਥੱਲੇ, ਬਰਕੈਨ ਥੱਲੇ।
ਬਰਕੈਨ ਥੱਲੇ ਨਹੀਂ ਜਾਣਾ ਜੀ।
ਸੋ ਤੁਸੀਂ ਇਹ ਵੀਡੀਓ ਦੇਖ ਵੀ ਲਈ ਹੈ, ਜਿੱਥੇ ਜਿੱਥੇ ਬਲੈਕ ਆਊਟ ਹੁੰਦਾ ਹੈ ਤਾਂ ਬਲੈਕ ਆਊਟ ਦਾ ਪੂਰਾ ਪੂਰਾ ਸਾਥ ਦਿਆ ਕਰੋ, ਲਾਈਟਾਂ ਨਾ ਬਾਲਿਆ ਕਰੋ, ਕਿਉਂਕਿ ਜਿੱਥੇ ਲਾਈਟ ਦਿਖੂਗੀ ਫਿਰ ਉੱਥੇ ਉਹਨਾਂ ਨੇ ਡਰੋਨ ਬੰਬ ਸਿੱਟ ਦੇਣਾ ਆ। ਸੋ ਲਾਈਟ ਆਫ ਬਲੈਕ ਆਊਟ ਦਾ ਮਤਲਬ ਇਹੀ ਹੁੰਦਾ ਆ ਵੀ ਉੱਤੋਂ ਕਿਸੇ ਨੂੰ ਦਿਖਾਈ ਨਾ ਦੇਵੇ ਥੱਲੇ ਵੀ ਇੱਥੇ ਕੋਈ ਰਹਿੰਦਾ ਆ। ਸੋ ਪੂਰਾ ਪੂਰਾ ਸਾਥ ਦਿਆ ਕਰੋ। ਜਿਹੜੇ ਜਿਹੜੇ ਲੋਕ ਘਰਾਂ ਦੇ ਵਿੱਚ ਲਾਈਟਾਂ ਬਾਲ ਕੇ ਰੱਖਦੇ ਨੇ, ਬਲੈਕ ਆਊਟ ਦੇ ਸਮੇਂ ਉਹ ਬੰਦ ਕਰ ਦਿਆ ਕਰੋ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।